ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਹੈ ਆਪਣੀ ਅੱਜ ਦੇ ਨਵੇਂ vlog 'ਚ। ਸੋ ਅੱਜ ਵੀ ਆਪਾਂ ਦੇਖ ਹੀ ਰਹੇ ਹੋ ਪਿੰਨੇ ਪਏ ਆ, ਮੰਜੇ ਬੁਣਨ ਦੀ ਤਿਆਰੀ ਆ। ਪਿਛਲੀ ਵੀਡੀਓ ਆਪਣੀ ਸੀਗੀ ਜਿਹੜੀ ਮੰਜੇ ਦੀ, ਉਹਨੂੰ ਤੁਸੀਂ ਬਹੁਤ ਹੀ ਪਿਆਰ ਦਿੱਤਾ, ਬਹੁਤ ਹੀ ਸੋਹਣਾ ਰਿਸਪਾਂਸ ਆਇਆ। ਉਹਦੇ 'ਚ ਕਈ ਕਮੈਂਟ ਸੀ ਵੀ ਚੰਗੀ ਤਰ੍ਹਾਂ ਸਿਖਾਓ manja ਬੁਣਨਾ। ਸੋ ਆਪਾਂ ਇਹ manja ਬੁਣਾਂਗੇ ਤੇ ਨੈਕਸਟ ਆਪਣੀ ਵੀਡੀਓ ਆਊਗੀ, ਉਹ ਵੇਖ ਲਿਓ ਤੁਸੀਂ, ਉਹਦੇ 'ਚ ਚੰਗੀ ਤਰ੍ਹਾਂ ਡਿਟੇਲ ਨਾਲ ਦੱਸਾਂਗੇ। ਤੇ ਪਿਛਲੀ ਵੀਡੀਓ ਲਈ ਧੰਨਵਾਦ ਜੀ ਬਹੁਤ ਸਾਰਾ ਤੇ welcome. ਅੱਜ ਦੇ vlog ਦੇਖੋ, ਪ੍ਰਸ਼ਾਦ ਨਾਲ ਚਾਹ ਪੀ ਰਹੇ ਆ। ਸਾਲਾਸਰੋਂ ਆਇਆ ਪ੍ਰਸ਼ਾਦ, ਪੇੜੇ, ਪ੍ਰਸ਼ਾਦ, ਚਾਹ। ਫਿਰ ਮੰਮੀ ਚਾਹ ਪੀ ਜਾਂਦੀ। ਇੱਧਰ ਆਪਣਾ ਸੂਤ ਪਿਆ, ਇਹ ਸੂਤ ਦੇ ਪਿੰਨੇ ਕਰੀ ਜਾਂਦੇ ਆ, ਗੁੰਝਲੀ ਵਾਲੇ ਪਿੰਨੇ ਸੀਗੇ ਇਹ। ਹੁਣ ਵੇਖਿਓ ਅੱਗੇ ਅੱਗੇ ਕਿਵੇਂ ਹੁੰਦਾ ਕਿਵੇਂ ਨਹੀਂ। ਹੁਣ ਆਹ ਜੋ ਸੂਤ ਦੇ ਲੱਛੇ ਸੀ, ਇਹਨਾਂ ਦੇ ਗੋਲੇ ਬਣਾਉਣੇ ਆ, ਨਹੀਂ ਤਾਂ ਇਹ ਮੰਜੇ 'ਚ ਹੱਥ ਖਾਣਗੇ, ਬਾਹਲੇ ਕਰੜੇ ਲੱਛੇ ਹੁੰਦੇ ਆ। ਆਪਾਂ ਇਹਨਾਂ ਨੂੰ ਹੁਣ ਗੋਲੇ ਬਣਾ ਲਾਂਗੇ, ਥੋੜ੍ਹਾ ਨਾਲ ਸੂਤ ਉਧੜ ਜੂਗਾ, ਫਿਰ ਸੌਖਾ ਹੋ ਜੂ manja ਬੁਣਨਾ, ਨਹੀਂ ਤਾਂ ਤਕਲੀਫ ਵਾਹਵਾ ਹੋ ਜਾਂਦੀ ਹੈ ਬਾਅਦ 'ਚ। ਇੱਧਰ ਆ ਸਾਡੇ ਸ਼ੈਤਾਨ। ਹੁਣ ਨਾ ਆਹ ਜਿਹੜਾ ਆਪਣਾ ਪਹਿਲਾਂ ਸੂਤ ਦਾ manja ਬੁਣੀ ਜਾਂਦੇ ਸੀ ਤੇ ਆਹ ਸੂਤ ਨਿਕਲ ਗਿਆ ਵਿੱਚੋਂ ਬੋਦਾ, ਤੇ ਹੁਣ ਵਿੱਚ ਸੁੱਬੀਆਂ ਇਹ ਟੁੱਟੀ ਜਾਂਦੀਆਂ ਤੇ ਇਹ ਹੁਣ ਕਰੂ ਖਰਾਬ ਜੇ ਇਹ ਬੁਣਤਾ ਆਪਾਂ, ਫਿਰ ਅਗਲੇ ਦਾ ਲਾਂਭਾ ਆ ਜਾਂਦਾ ਵੀ ਇਹ ਖਰਾਬ ਹੋ ਗਿਆ, ਤੁਸੀਂ ਸਾਨੂੰ ਦੱਸ ਦਿੰਦੇ। ਤੇ ਹੁਣ ਅਸੀਂ ਇਹ ਉਧੇੜਾਂਗੇ। ਤੇ ਹੁਣ ਆਹ ਉਹਨਾਂ ਨੇ ਨਵਾਂ ਸੂਤ ਦਿੱਤਾ ਗਾ, ਇਹਦੇ ਪਿੰਨੇ ਕਰ ਲਏ ਸੀ ਆਪਾਂ। ਤੇ ਆਹ ਹੁਣ ਆਪਾਂ ਨੂੰ ਦੇਖ ਲਓ ਕੜਾ ਮੇਰਾ ਅੰਮ੍ਰਿਤਸਰੋਂ ਲੈ ਕੇ ਆਏ ਆ ਅੱਜ ਭਰਾ ਹੋਰੀ, ਉਹ ਬੈਠੇ ਆ, ਭਰਾ ਹੋਰੀ ਅੰਮ੍ਰਿਤਸਰੋਂ ਆਏ ਆ। ਤੇ ਇਹ ਤੋਂ ਬਾਅਦ ਹੁਣ manja ਉਧੇੜਨਾ, ਉਧੇੜਤਾ ਤੇ ਆਹ ਸਾਰਾ ਮੱਲ ਮੁੱਲ ਹੁਣ ਦੁਬਾਰਾ ਪਾਉਣਾ ਗਾ, ਮਿਹਨਤ ਡਬਲ ਹੋ ਗਈ ਹੈ। ਤੇ ਉਹ ਹੁਣ ਮੰਮੀ ਮੱਲ ਪਾਈ ਜਾਂਦੀ ਹੈ, ਇਹਦੇ ਸਿਰ 'ਤੇ ਸਾਰਾ manja ਬੁਣਨਾ ਗਾ। ਇਹਨੂੰ ਮਜ਼ਬੂਤ ਰੱਖਣਾ ਜ਼ਰੂਰੀ ਹੈ, ਨਹੀਂ ਤਾਂ manja ਸਾਰਾ ਥੱਲੇ ਨੂੰ ਝੂਲਾ ਜਿਹਾ ਬਣ ਜਾਂਦਾ। ਇੱਧਰੋਂ ਆਹ ਹੋ ਗਿਆ ਆਪਣਾ ਤੇ ਹੁਣ ਦੂਜੀ ਸਾਈਡ ਲੱਗੇ ਪਏ ਆ, ਇਹ ਪੈ ਜੇ। ਆ ਲਓ ਜੀ ਆਪਣਾ ਬਿੱਲਾ ਮਿਆਊ। ਚਲੋ ਜੀ, ਸਾਫ ਸਫਾਈਆ, ਸਾਫ ਸਫਾਈਆ ਵੀ ਜ਼ਰੂਰੀ ਹੈ, ਜਨਾਵਰ ਆਉਂਦੇ ਰਹਿੰਦੇ ਆ, ਸੱਪ ਸਲੂਟੇ। ਨਾਲੇ ਹੁਣ ਦੀਵਾਲੀ ਵੀ ਆ ਰਹੀ ਹੈ, ਇਹ ਤੋਂ ਬਾਅਦ ਵੇਖ ਲਓ ਰੌਣਕ ਮੇਲਾ, ਖੁੱਲ੍ਹਾ ਖੁੱਲ੍ਹਾ ਥਾਂ। ਹਾਂ, ਤੂੰ ਤਾਂ ਬੁਰਸ਼ ਵੀ ਨਹੀਂ ਕਰਦੀ, ਤੇਰੇ ਦੰਦ ਕਿਵੇਂ ਨੇ ਚਿੱਟੇ ਚਿੱਟੇ ਹੈਂ, ਦਿਖਾ। ਆ ਕਰ ਆ ਕਰ ਆ ਕਰ। ਓਏ ਦੰਦ ਬੱਗੇ ਬੱਗੇ ਦੰਦ ਆ ਤੇਰੇ। ਹਾਂ ਵੇ, ਕੀ ਹਾਲ ਆ?